ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਕੁਝ ਕੁ ਘੰਟੇ ਪਹਿਲਾਂ ਦੀਨਾਨਗਰ ਦੇ ਨੇੜੇ ਪੈਂਦਾ ਗੁਰਦਾਸਪੁਰ ਦਾ ਇੱਕ ਸਕੂਲ ਜਵਾਹਰ ਨਵੋਦਿਆ ਵਿਦਿਆਲਿਆ ਪਾਣੀ ਦੇ ਵਿੱਚ ਬੁਰੇ ਤਰੀਕੇ ਘਿਰ ਗਿਆ। ਇਸ ਤਰ੍ਹਾਂ ਦੀਆਂ ਤੁਸੀਂ ਬਹੁਤ ਸਾਰੀਆਂ ਵੀਡੀਓ ਵੇਖੀਆਂ, ਅਸੀਂ ਉਸ ਜਗ੍ਹਾ ਤੇ ਪਹੁੰਚੇ ਹੋਏ ਹਾਂ ਔਰ ਬਹੁਤ ਮੰਦਭਾਗੀ ਇਹ ਜਿਹੜੀ ਘਟਨਾ ਹੈ, ਇਸ ਕਰਕੇ ਕਿ 400 ਬੱਚਾ ਹਾਲੇ ਵੀ ਰਾਹਤ ਕਾਰਜਾਂ ਦੀ ਉਡੀਕ ਕਰ ਰਿਹਾ ਹੈ। ਦੋ ਬੋਟ ਇਸ ਵੇਲੇ ਚੱਲ ਰਹੀਆਂ, ਉਹਨਾਂ ਦੋ ਬੋਟ ਦੇ ਵਿੱਚ ਕਰੀਬ 5 ਤੋਂ ਲੈ ਕੇ 10 ਬੱਚੇ ਇੱਕ ਬੋਟ ਦੇ ਵਿੱਚ ਆਉਂਦੇ ਆ, ਜਾਣੀ ਜੇਕਰ ਦੋ ਬੋਟ ਜਾਂਦੀਆਂ ਤਾਂ 20 ਬੱਚੇ ਆਉਣਗੇ। ਤੇ ਇਸ ਵੇਲੇ ਸਮਾਂ ਜਿਹੜਾ ਸ਼ਾਮ ਦਾ ਹੈ, ਸੂਰਜ ਥੋੜੀ ਦੇਰ ਬਾਅਦ ਢਲ ਜਾਣਾ ਹੈ ਔਰ 400 ਬੱਚੇ ਨੂੰ ਰੈਸਕਿਊ ਕਰਦਿਆਂ ਬਹੁਤ ਦੇਰ ਹੋ ਜਾਣੀ ਆ। ਔਰ ਆਲੇ ਦੁਆਲੇ ਇੱਕ ਵਾਰ ਤੁਹਾਨੂੰ ਅਸੀਂ ਏਰੀਆ ਦਿਖਾ ਦਈਏ ਕਿ ਸਾਰੇ ਦਾ ਸਾਰਾ ਏਰੀਆ, ਸੈਂਕੜੇ ਏਕੜ ਜਿਹੜੀ ਜ਼ਮੀਨ ਹੈ ਉਹ ਪਾਣੀ ਦੇ ਵਿੱਚ ਘਿਰ ਗਈ। 30 ਤੋਂ ਵੱਧ ਪਿੰਡ ਜਿਹੜੇ ਨੇ ਉਹ ਪਾਣੀ ਦੇ ਵਿੱਚ ਘਿਰੇ ਹੋਏ ਨੇ। ਦੀਨਾਨਗਰ ਦੇ ਆਲੇ ਦੁਆਲੇ ਜਾਣੀ ਸਰਹੱਦ ਦੇ ਨਾਲ ਨਾਲ ਇਹ ਰਾਵੀ ਦਾ ਪਾਣੀ ਹੈ। ਰਾਵੀ ਦਾ ਇੱਕ ਬੰਨ ਟੁੱਟਿਆ ਔਰ ਸਾਰੇ ਪਾਸੇ ਪਾਣੀ ਫੈਲ ਗਿਆ, ਜਿਸ ਦੀ ਵਜ੍ਹਾ ਦੇ ਨਾਲ ਇੱਥੇ 30 ਪਿੰਡਾਂ ਦੇ ਨਾਲ ਨਾਲ ਇਹ ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਵੀ ਘਿਰ ਗਿਆ। ਇਹ ਸਕੂਲ ਦੇ ਵਿੱਚ ਇਹ ਬਾਕੀ ਸਕੂਲਾਂ ਵਾਂਗ ਨਹੀਂ ਹੁੰਦਾ, ਇੱਥੇ ਹੋਸਟਲ ਹੁੰਦਾ ਹੈ, ਬੱਚਿਆਂ ਨੂੰ ਇੱਥੇ ਛੱਡਣਾ ਪੈਂਦਾ ਹੈ। ਬਹੁਤ ਦੂਰ ਦੂਰ ਤੋਂ ਬੱਚੇ ਜਿਹੜੇ ਨੇ ਉਹ ਸਿਲੈਕਟ ਹੁੰਦੇ ਆ ਔਰ ਫਿਰ ਉਹਨਾਂ ਨੂੰ ਇਹ ਸਕੂਲ ਦੇ ਵਿੱਚ ਐਡਮਿਸ਼ਨ ਮਿਲਦੀ ਹੈ। ਬਹੁਤ ਸਾਰੇ ਮਾਪੇ ਪੰਜਾਬ ਦੇ ਵੀ ਨੇ ਔਰ ਪੰਜਾਬ ਤੋਂ ਬਾਹਰ ਦੇ ਵੀ ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਦੀ ਉਡੀਕ ਕਰ ਰਹੇ ਆ। ਹਾਲੇ ਤੱਕ ਇੱਕ ਗੇੜਾ ਲੈ ਕੇ ਜਿਹੜੇ ਨੇ ਰਾਹਤ ਕਾਰਜ ਜਿਹੜੇ ਚੱਲ ਰਹੇ ਆ, ਦੋ ਬੇੜੀਆਂ ਬੱਚਿਆਂ ਨੂੰ ਲੈ ਕੇ ਪਹੁੰਚੀਆਂ, ਕਰੀਬ 18 ਤੋਂ 20 ਕੁ ਬੱਚੇ ਹਾਲੇ ਤੱਕ ਰੈਸਕਿਊ ਕੀਤੇ ਗਏ ਆ ਔਰ 350 ਤੋਂ ਵੱਧ ਬੱਚਾ ਹਾਲੇ ਵੀ ਉਡੀਕ ਕਰ ਰਿਹਾ ਕਿ ਉਹਨਾਂ ਕੋਲ ਕੋਈ ਰਾਹਤ ਕਾਰਜ ਪਹੁੰਚੇਗਾ, ਉਹਨਾਂ ਨੂੰ ਵਾਪਸ ਲਿਆਂਦਾ ਜਾਏਗਾ। ਮੇਰੇ ਨਾਲ ਮੇਰੇ ਸਹਿਯੋਗੀ ਹੈਗੇ ਨੇ ਇੱਥੋਂ ਲੋਕਲ ਰਾਹੁਲ ਜੀ, ਜਿਹੜੇ ਪਹਿਲਾਂ ਸਾਨੂੰ ਇਹ ਸਮਝਾਉਣਗੇ ਕਿ ਆਖਰਕਾਰ ਇਹ ਏਰੀਆ ਕਿੰਨਾ ਕੁ ਨੁਕਸਾਨ ਹੋਇਆ ਹੋਏਗਾ। ਰਾਹੁਲ, ਕਿੰਨਾ ਕੁ ਨੁਕਸਾਨ ਹੋਇਆ ਹੋਏਗਾ, ਕਿਹੜੇ-ਕਿਹੜੇ ਏਰੀਆ ਨੂੰ ਪ੍ਰਭਾਵਿਤ ਕਰਦਾ ਹੈ ਪਾਣੀ?
ਜੀ, ਮੈਂ ਦੱਸ ਦਿੰਦਾ, ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੇ ਪੈਂਦੇ ਮਕੋੜਾ ਪੱਤਨ ਦੇ ਵਿੱਚ ਜਿਹੜਾ ਰਾਵੀ ਦੇ ਵਿੱਚ ਪਾਣੀ ਜਿਹੜਾ ਆਇਆ ਸੀ, ਉਹਨੂੰ ਲੈ ਕੇ ਜਿਹੜਾ ਰਾਹ ਦੇ ਵਿੱਚ ਕਈ ਬੰਨ ਟੁੱਟੇ ਹੈਗੇ ਨੇ। ਬੰਨ ਦੇ ਨਾਲ ਹੀ ਜੋ ਅੱਜ ਦਮੂੜੀ ਪਿੰਡ ਦੇ ਵਿੱਚ ਇੱਥੇ ਸਕੂਲ ਪੈਂਦਾ, ਨਵੋਦਿਆ ਸਕੂਲ, ਉੱਥੇ ਕਾਫੀ ਪਾਣੀ ਆ ਚੁੱਕਾ। ਉੱਥੇ 400 ਦੇ ਕਰੀਬ ਜਿਹੜੇ ਬੱਚੇ ਨੇ ਉੱਥੇ ਫਸੇ ਹੋਏ ਨੇ ਪਾਣੀ ਦੇ ਵਿੱਚ।
ਅੱਛਾ, ਇਹਨਾਂ ਬੱਚਿਆਂ ਵਾਸਤੇ ਹੁਣ ਤੱਕ ਕੀ ਕੁਝ ਰਾਹਤ ਕਾਰਜ ਸ਼ੁਰੂ ਹੋਏ ਆ, ਤੁਹਾਡੇ ਧਿਆਨ 'ਚ ਹੋਣਾ, ਤੁਸੀਂ ਪਹਿਲਾਂ ਦੇ ਪਹੁੰਚੇ ਹੋਏ?
ਸਵੇਰ ਦਾ ਕੋਈ ਵੀ ਸਰਕਾਰੀ ਡਿਪਾਰਟਮੈਂਟ ਦਾ ਬੰਦਾ ਕੋਈ ਇੱਥੇ ਨਹੀਂ ਪਹੁੰਚਿਆ। ਹੁਣ ਪ੍ਰਾਈਵੇਟ ਜਿਹੜੇ ਨੇ ਗੁਰਦੁਆਰਾ ਸਾਹਿਬ ਤੋਂ ਇੱਕ ਟੀਮਾਂ ਦੋ ਪਹੁੰਚੀਆਂ ਨੇ ਆਪਣੀ ਬੋਟ ਨੂੰ ਲੈ ਕੇ, ਕਿਸ਼ਤੀਆਂ ਨੂੰ ਲੈ ਕੇ, ਉਹਨਾਂ ਵੱਲੋਂ ਬੱਚਿਆਂ ਨੂੰ ਰੈਸਕਿਊ ਕੀਤਾ ਜਾ ਰਿਹਾ ਸਕੂਲ ਦੇ ਵਿੱਚ ਜਾ ਕੇ।
ਤਾਂ ਦੇਖੋ ਕਿ ਕੁਝ ਜਿਹੜੀਆਂ ਜਥੇਬੰਦੀਆਂ ਹੈਗੀਆਂ, ਉਹਨਾਂ ਦੇ ਕਾਰਕੁਨ ਜ਼ਰੂਰ ਪਹੁੰਚੇ ਹੋਏ ਆ ਔਰ ਅਸੀਂ ਮਾਪਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਪੇ ਜਿਹੜੇ ਆਪਣੇ ਬੱਚਿਆਂ ਦੀ ਵੇਟ ਕਰ ਰਹੇ ਨੇ ਇਸ ਵੇਲੇ, ਆਪਣੇ ਬੱਚਿਆਂ ਦੀ ਵੇਟ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਲੈ ਕੇ ਆਉਣਗੇ ਤਾਂ ਬੱਚਿਆਂ ਨੂੰ ਅਸੀਂ ਲੈ ਕੇ ਜਾਵਾਂਗੇ। ਤੁਹਾਨੂੰ ਦੱਸ ਦਈਏ ਕਿ ਬੱਚਿਆਂ ਨੂੰ ਇੱਕ ਥਾਂ ਤੇ ਰੱਖਿਆ ਜਾ ਰਿਹਾ। ਇੱਥੋਂ ਥੋੜਾ ਇੱਧਰ ਘੁਮਾ ਕੇ ਦਿਖਾਓ ਕਿ ਇਹ ਨਹੀਂ ਕਿ ਉੱਥੋਂ ਬੱਚੇ ਲਿਆਂਦੇ ਔਰ ਆ ਕੇ ਇੱਥੇ ਬੱਚਿਆਂ ਨੂੰ ਛੱਡ ਦਿੱਤਾ ਗਿਆ ਔਰ ਕੋਈ ਵੀ ਉੱਥੋਂ ਲੈ ਜਾਏਗਾ, ਕੁਝ ਇਸ ਤਰ੍ਹਾਂ ਦੇ ਨਾਲ ਵੀ ਨਹੀਂ। ਪ੍ਰੋਪਰ ਤਰੀਕੇ ਨਾਲ ਇੱਕ ਪ੍ਰੋਪਰ ਚੈਨਲ ਬਣਾਇਆ ਗਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੱਚਿਆਂ ਨੂੰ ਰੱਖਿਆ ਜਾਏਗਾ, ਉੱਥੋਂ ਬੱਚਿਆਂ ਦੇ ਮਾਪਿਆਂ ਦੇ ਬਕਾਇਦਾ ਸਾਈਨ ਕਰਵਾ ਕੇ ਉਹਨਾਂ ਦੇ ਡਾਕੂਮੈਂਟ ਦੇ ਕੇ ਫਿਰ ਬੱਚਿਆਂ ਨੂੰ ਉੱਥੋਂ ਰਿਲੀਜ਼ ਕਰ ਦਿੱਤਾ ਜਾਏਗਾ। ਬਾਈ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਿਹੜੀ ਜਥੇਬੰਦੀ ਤੋਂ ਜੀ?
ਮਿਡਲੈਂਡ ਲੰਗਰ ਸੇਵਾ ਸੁਸਾਇਟੀ ਜੀ।
ਅੱਛਾ, ਕੀ ਕੀ ਤੁਹਾਡੇ ਇੱਥੇ ਰਾਹਤ ਕਾਰਜ ਤੁਸੀਂ ਚਲਾਏ ਹੋਏ?
ਭਾਜੀ ਅੱਜ ਹੀ ਸਵੇਰੇ ਪਤਾ ਲੱਗਿਆ ਸੀ, ਕਿਉਂਕਿ ਇਹ ਹੁਣੇ ਹੀ ਕਹਿੰਦੇ ਥੋੜੇ ਸਮੇਂ 'ਚ ਜਿਹੜਾ ਪਾਣੀ ਚੜਿਆ। ਅਸੀਂ ਆਏ ਸੀ ਬੇਸਿਕਲੀ ਸਰਵੇ ਲਈ ਵੀ ਇਲਾਕਿਆਂ 'ਚ ਕੀ ਕੀ ਚੀਜ਼ਾਂ ਦੀਆਂ ਲੋੜਾਂ ਨੇ, ਕਿਉਂਕਿ ਬਹੁਤ ਜ਼ਿਆਦਾ ਸੰਸਥਾਵਾਂ ਵੱਲੋਂ ਜਾਂ ਸੰਗਤ ਵੱਲੋਂ ਸੇਵਾਵਾਂ ਹੋ ਰਹੀਆਂ ਤੇ ਜਿਹੜੀਆਂ ਲੋੜ ਦੀਆਂ ਚੀਜ਼ਾਂ ਜਿਵੇਂ ਡੰਗਰਾਂ ਨੂੰ ਟੀਕੇ ਲਗਾਉਣੇ ਹਨਾ ਜੀ, ਪਸ਼ੂਆਂ ਦੀਆਂ ਬਿਮਾਰੀਆਂ ਫੈਲ ਜਾਂਦੀਆਂ ਜਾਂ ਹੋਰ ਜਿਹੜੀ ਮੈਡੀਸਿਨ ਆਪਣੀ ਹਿਊਮਨਸ ਲਈ ਉਹ ਪ੍ਰੋਵਾਈਡ ਕਰਵਾਉਣ ਲਈ ਆਏ ਸੀ ਤੇ ਇੱਧਰ ਦਾ ਪਤਾ ਲੱਗਿਆ ਸੀ ਵੀ ਇਹ ਵਿਦਿਆਲੇ 'ਚ ਬੱਚੇ ਫਸੇ ਹੋਏ ਆ। ਸੋ ਹੁਣ ਇਹ ਭਾਜੀ ਉਹਨਾਂ ਦੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਆ ਤੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ, ਜਿਹੜਾ ਦੋ ਬੋਟਸ ਜਿਹੜੀਆਂ ਲੱਗੀਆਂ ਹੋਈਆਂ ਗਲੋਬਲ ਸਿੱਖ ਤੋਂ ਤੇ ਹੋਰ ਕਈ ਸੰਸਥਾਵਾਂ ਜਿਹੜੀਆਂ ਆਪਣੀਆਂ ਸੇਵਾਵਾਂ ਦੇ ਰਹੀਆਂ।
ਕਿੰਨੀ ਬੋਟਸ ਕਿੰਨੀਆਂ ਚੱਲ ਰਹੀਆਂ ਨੇ ਇਸ
ਫਿਲਹਾਲ ਇੱਧਰ ਦੋ ਚੱਲ ਰਹੀਆਂ ਜੀ ਤੇ ਉਧਰ ਵੀ ਪਤਾ ਲੱਗਿਆ ਜੀ ਦੂਜੇ ਪਾਸੇ ਵੀ ਦੋ ਬੋਟਸ ਚੱਲ ਰਹੀਆਂ ਜੀ, ਚਾਰ ਟੋਟਲ।
ਚਾਰ ਹੋ ਗਏ
ਹਾਂਜੀ, ਤੇ 380 ਬੱਚੇ ਆ, ਜਿਹਦੇ ਚੋਂ ਇੱਕ ਗੇੜੇ 'ਚ ਮੇਰੇ ਖਿਆਲ 'ਚ ਵੀ 6 ਜਾਂ 8 ਬੱਚੇ ਆਉਂਦੇ ਆ ਜੀ। ਤੇ ਹਾਂਜੀ, ਇੱਕ ਬੋਟ 'ਚ ਜੀ 6 ਤੋਂ 8 ਬੱਚੇ ਆਉਂਦੇ ਜੀ।
ਦੋ ਬੋਟ 'ਚ? ਇੱਕ ਬੋਟ 'ਚ 6 ਤੋਂ 8, ਯਾਨੀ 15 ਤੋਂ 16 ਬੱਚੇ ਆਉਂਦੇ।
ਜੀ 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 ਤੇ ਉਹ ਲਾ ਲਓ ਵੀ ਇੱਕ ਬੋਟ ਨੂੰ ਇੱਥੋਂ ਸਿਰਫ 2 ਕਿਲੋਮੀਟਰ ਆ, ਇੱਕ ਬੋਟ ਨੂੰ ਉੱਥੇ ਜਾਣ ਤੇ ਤੇ ਆਉਣ ਤੇ 1 ਤੋਂ 1.5 ਘੰਟਾ ਲੱਗਦਾ। ਤੇ ਹੁਣ ਲੋੜ ਇਹੀ ਆ, ਬੇਨਤੀ ਆ ਪ੍ਰਸ਼ਾਸਨ ਅੱਗੇ ਵੀ ਜਾਂ ਬਾਕੀ ਸਾਰੀਆਂ ਸੰਗਤਾਂ ਇੱਕ ਤੇ ਅਰਦਾਸ ਕਰੋ ਸਾਰੇ ਵੀ ਕੋਈ ਵੀ ਇਦਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ, ਕਿਉਂਕਿ ਮਾਪੇ ਬੱਚਿਆਂ ਦੇ ਸਾਰੇ ਖੜੇ ਆ ਜਿਨ੍ਹਾਂ ਦੇ ਬੱਚੇ ਅੰਦਰ ਆ ਹਨਾ ਜੀ, ਸਾਰੇ ਸਾਡੇ ਬੱਚੇ ਆ ਤੇ ਮਹਾਰਾਜ ਕਿਰਪਾ ਕਰਨ ਛੇਤੀ ਬੱਚਿਆਂ ਨੂੰ ਰੈਸਕਿਊ ਕਰ ਸਕੀਏ ਤੇ ਪ੍ਰਸ਼ਾਸਨ ਵੀ ਜਿਹੜਾ ਸਾਡੀ ਇੱਥੇ ਮਦਦ ਕਰੇ। ਹੋਰ ਕਿਸ਼ਤੀਆਂ ਦੀ ਲੋੜ ਏ ਜਿਹਦੇ ਤੋਂ, ਕਿਉਂਕਿ ਰਾਤ ਜਦੋਂ ਹਨੇਰਾ ਹੋ ਜਾਣਾ ਫਿਰ ਉਹ ਵੀ ਬਹੁਤ ਔਖੀਆਂ ਚੱਲ ਰਹੀਆਂ ਜੋ। ਤੇ
ਹਾਂ ਬਿਲਕੁਲ, ਤਾਂ ਸਭ ਤੋਂ ਵੱਡੀ ਲੋੜ ਹੈ ਕਿ ਕਿਸ਼ਤੀਆਂ ਇੱਥੇ ਜਲਦੀ ਤੋਂ ਜਲਦੀ, ਜਿਹੜੇ ਗੁਰਦਾਸਪੁਰ, ਦੀਨਾਨਗਰ ਇਹਦੇ ਆਲੇ ਦੁਆਲੇ ਬਹੁਤ ਸਾਰੀਆਂ ਅਜਿਹੀਆਂ ਜਥੇਬੰਦੀਆਂ ਹੋਣਗੀਆਂ ਜਿਨ੍ਹਾਂ ਦੇ ਰਾਹਤ ਕਾਰਜ ਹੋਰ ਥਾਵਾਂ ਤੇ ਚੱਲ ਰਹੇ ਹੋਣਗੇ, ਉਹਨਾਂ ਕੋਲ ਆਪਣੀਆਂ ਜਿਹੜੀਆਂ ਨੇ ਉਹ ਬੋਟ ਹੋਣਗੀਆਂ। ਤਾਂ ਇੱਥੇ ਮੰਗ ਕੀਤੀ ਜਾ ਰਹੀ ਹੈ ਕਿ ਇੱਥੇ ਬੋਟਸ ਦੀ ਲੋੜ ਹੈ। ਜਿਵੇਂ ਹੁਣੇ ਸਿੰਘ ਨੇ ਦੱਸਿਆ ਕਿ ਕਰੀਬ 15 ਤੋਂ 16 ਬੱਚੇ ਇੱਕ ਗੇੜੇ ਦੇ ਵਿੱਚ ਆਉਂਦੇ ਆ। ਇਧਰਲੇ ਪਾਸੇ ਦੋ ਬੋਟ ਚੱਲਦੀਆਂ, ਦੋ ਬੋਟ ਦੂਜੇ ਪਾਸੇ ਚੱਲਦੀਆਂ। ਇਹਦਾ ਮਤਲਬ ਇਹ ਹੋਇਆ ਕਿ 30 ਤੋਂ 35 ਕੁ ਬੱਚੇ ਜਿਹੜੇ ਨੇ ਉਹ ਇੱਕ ਵਾਰੀ ਚ ਲਿਆਂਦੇ ਜਾ ਸਕਦੇ ਆ। ਤਾਂ 350 ਬੱਚਾ ਜੇਕਰ ਰੈਸਕਿਊ ਕਰਨਾ ਤਾਂ ਤੁਸੀਂ ਆਪ ਹਿਸਾਬ ਲਾਓ ਕਿ ਇੱਕ ਤਾਂ ਬੱਚਿਆਂ ਨੂੰ ਪੈਨਿਕ ਹੈ, ਬੱਚੇ ਡਰ ਰਹੇ ਨੇ ਉੱਥੇ ਕਿ ਸਾਡੇ ਨਾਲ ਹੋਏਗਾ ਕੀ, ਆਲੇ ਦੁਆਲੇ ਪਾਣੀ ਹੈ, ਇੱਧਰ ਮਾਪੇ ਪਰੇਸ਼ਾਨ ਹੋ ਰਹੇ ਆ ਕਿ ਆਪਣੇ ਬੱਚਿਆਂ ਨੂੰ ਕਦੋਂ ਲਿਆਂਦਾ ਜਾਏਗਾ, ਉਹਨਾਂ ਦੇ ਬੱਚੇ ਉਹਨਾਂ ਦੇ ਹੱਥਾਂ 'ਚ ਕਦੋਂ ਪਹੁੰਚਣਗੇ। ਤਾਂ ਇਸ ਤਰ੍ਹਾਂ ਦੇ ਹਾਲਾਤ ਹੈ। ਕੁਝ ਮਾਪੇ ਪਹੁੰਚੇ ਹੋਏ ਆ। ਕਿੱਥੋਂ ਪਹੁੰਚੇ ਹੋ ਜੀ ਤੁਸੀਂ?
ਅਸੀਂ ਬਟਾਲਾ ਤੋਂ ਆਏ ਹਾਂ।
ਤੁਹਾਡੇ ਬੇਟਾ ਬੇਟੀ ਹੈ ਉੱਥੇ?
ਬੇਟਾ ਹੈ, 9th B ਚ ਪੜਦਾ ਹੈ।
9th ਵਿੱਚ ਪੜ੍ਹ ਰਿਹਾ।
ਹਾਂਜੀ।
ਕਦੋਂ ਪਤਾ ਲੱਗਾ ਤੁਹਾਨੂੰ ਇਹ ਸਾਰਾ ਕੁਝ?
ਸਾਨੂੰ ਇਹ ਗਰੁੱਪ ਆਪਣਾ ਹੈਗਾ, ਉਹ 'ਚ ਮੈਸੇਜ ਆ ਰਹੇ ਸੀਗੇ। ਇਹਨਾਂ ਦਾ ਗਰੁੱਪ ਹੈ ਸਕੂਲ ਵਾਲਿਆਂ ਦਾ, ਤੇ ਉਹਨਾਂ 'ਚ ਹੀ ਸਾਨੂੰ ਮੈਸੇਜ ਆ ਰਹੇ ਸੀਗੇ ਤੇ ਉਹ
ਵੈਸੇ ਤਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ, ਬੱਚੇ ਉੱਥੇ ਸੇਫ ਨੇ, ਠੀਕ ਹੈ। ਮਾਪਿਆਂ ਨੂੰ ਡਰ ਤਾਂ ਹੁੰਦਾ ਹੀ ਆ ਖੈਰ ਕਿ ਸਾਡੇ ਬੱਚੇ, ਨਹੀਂ ਨਹੀਂ, ਇਹ ਮਨ ਨਾ ਹੌਲਾ ਕਰੋ ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਪਹੁੰਚ ਰਹੀਆਂ ਭੈਣ ਜੀ, ਹੋਰ ਵੀ ਆ ਜਾਣਗੀਆਂ, ਬੱਚੇ ਪਹੁੰਚ ਜਾਣਗੇ। ਅੱਛਾ, ਗੱਲਬਾਤ ਹੋਈ ਹੈ ਬੱਚਿਆਂ ਨਾਲ ਕੋਈ ਫੋਨ ਤੇ?
बच्चे से बात हुई है, हाँ, बच्चा ठीक है। उसने कहा ब्रेड भी मिले हैं हमें, चाय भी मिली हुई है, सेफ है बच्चे, कोई इशू नहीं है। मेरी टीचर से भी बात हो रही है।
ਹਾਂ, ਬਹੁਤ ਸਾਰੇ ਟੀਚਰ ਵੀ ਉੱਥੇ ਹੀ ਹੋਣਗੇ ਨਾ ਫਸੇ ਹੋਏ ਨੇ ਸਾਰੇ, ਹੋਸਟਲ 'ਚ ਰਹਿੰਦੇ ਨੇ ਬੱਚੇ।
टीचर्स भी उधर हैं, हाँ। बच्चे सेफ, बच्चे हॉस्टल में रहते हैं, सेफ हैं बच्चे।
ਤਾਂ ਤੁਸੀਂ ਕਿੱਥੋਂ ਪਹੁੰਚੇ ਹੋ?
बटाला से ही।
ਬਟਾਲੇ ਤੋਂ। ਤੁਹਾਡੇ ਵੀ ਬੱਚੇ ਨੇ ਇੱਥੇ?
हाँ जी।
ਹਾਂਜੀ, ਮੇਰੀ ਬੇਟੀ ਹੈ ਸਰ।
ਤੁਹਾਡੀ ਬੇਟੀ ਹੈ।
ਹਾਂਜੀ।
ਗੱਲ ਹੋਈ ਹੈ ਬੇਟੀ ਨਾਲ?
ਨਹੀਂ, ਬੇਟੀ ਨਾਲ ਗੱਲ ਨਹੀਂ ਹੋਈ।
ਗੱਲ ਨਹੀਂ ਹੋ ਸਕੀ।
ਹਾਂ, ਨਹੀਂ, ਗੱਲ ਨਹੀਂ ਹੋ ਸਕੀ ਬੇਟੀ ਨਾਲ। ਵੈਸੇ ਸਰ ਨਾਲ ਗੱਲ ਹੋਈ ਸੀ, ਕਹਿੰਦੇ ਬੱਚੇ ਸੇਫ ਆ, ਤੇ ਅਦਰਵਾਈਜ਼ ਬੇਟੀ ਨਾਲ ਨਹੀਂ ਗੱਲ ਹੋ ਸਕੀ ਮੇਰੀ।
ਹੂੰ ਹੂੰ
ਮੈਂ ਵੀ ਥੋੜੀ ਟੈਨਸ਼ਨ ਤਾਂ ਹੋਈ ਰਹੀ ਹੈ ਵੀ ਬੱਚੇ ਇਕੱਲੇ, ਪਤਾ ਨਹੀਂ ਖਾਇਆ ਪੀਆ ਜਾਂ ਨਹੀਂ ਉਹਨਾਂ ਨੇ, ਕੀ ਕੰਡੀਸ਼ਨ ਆ ਉੱਥੇ। ਮੈਂ ਕਿਹਾ ਐਕਚੁਅਲੀ ਉਹਨਾਂ ਨੂੰ ਥੋੜਾ ਇਨਫੋਰਮ ਕਰ ਦੇਣਾ ਚਾਹੀਦਾ ਸੀ ਵੀ ਮਤਲਬ ਕਿ ਉਹ ਇਨਫੋਰਮੇਸ਼ਨ ਸਾਨੂੰ ਥੋੜੀ ਲੇਟ ਮਿਲੀ ਅੱਜ ਵੀ, ਮਤਲਬ ਕਿ ਜਿਸ ਤਰ੍ਹਾਂ ਹੀ ਸਾਨੂੰ ਫੋਨ, ਮਤਲਬ ਕਿ ਫੋਨ ਵੀ ਨਹੀਂ, ਗਰੁੱਪ 'ਚ ਮੈਸੇਜ ਵੀ ਨਹੀਂ ਪਾਇਆ ਮੈਨੇਜਮੈਂਟ ਨੇ।
इस चीज में नहीं ठीक है। देखो, कल का पानी आया हुआ है ना आसपास, तो कल ही ये एक्शन ले लेना चाहिए था। हाँ, बाकी टीचर्स एफर्ट कर रहे हैं, पर मैनेजमेंट पता नहीं है ना, मैनेजमेंट ने क्यों नहीं ये करा। कल का ही देखो, लोकल कह रहे हैं,
ਨਹੀਂ, ਮੈਨੇਜਮੈਂਟ, ਮੈਂ ਤੁਹਾਨੂੰ ਲੱਗਦਾ ਮੈਨੇਜਮੈਂਟ ਨੂੰ ਪਤਾ ਲੱਗ ਗਿਆ ਹੋਵੇਗਾ, ਮੇਰਾ ਖਿਆਲ ਹੈ ਕਿ ਕਿਸੇ ਨੂੰ ਮਿਲੇ।
क्यों नहीं पता लगा होगा जब आसपास ये बच्चा मेरे पास लोकल ही है, ये कह रहा है कल का पानी आया हुआ है, तो फिर उनको क्यों नहीं पता है सिचुएशन क्यों, weather condition up to date हो रही है, फिर क्यों नहीं उन्होंने ये एक्शन लिया है?
ਹੂੰ ਹਾਂ ਹਾਂ, ਵੈਸੇ ਵੀ ਪੰਜਾਬ ਸਰਕਾਰ ਨੇ ਤਾਂ ਛੁੱਟੀਆਂ ਕਰਤੀਆਂ ਸੀ ਕਿ ਤੁਸੀਂ ਬੱਚਿਆਂ ਨੂੰ ਭੇਜੋ।
बिल्कुल बनते। एक्चुअली ये स्कूल सेंटर के थ्रू है, मानती हूँ कि सेंटर की परमिशन चाहिए, बट आप यहाँ की कंडीशन उनको दिखाओ कि आसपास पानी आ चुका है और हमारे बच्चे दूर दूर से हैं, तो आप उन पेरेंट्स के लिए एक्शन लो। आज वो जमाना तो है नहीं कि ऑन स्पॉट काम नहीं हो पाएंगे या वीडियोस नहीं अपडेट हो पाएंगी। इसमें मैनेजमेंट की गलती है, टीचर्स तो बहुत एफर्ट्स कर रहे हैं, बट मैनेजमेंट नहीं।
ਪ੍ਰਸ਼ਾਸਨ ਨੇ ਕੋਈ, ਪ੍ਰਸ਼ਾਸਨ ਤੋਂ ਮਿਲਿਆ ਤੁਹਾਨੂੰ ਕੋਈ?
ਨਹੀਂ।
ਪ੍ਰਸ਼ਾਸਨ ਤੋਂ ਕੋਈ ਨਹੀਂ ਮਿਲਿਆ। ਤਾਂ ਮਾਪੇ
मैंने तो सुबह जब पेरेंट का मुझे फोन आया कि पानी आ गया है, रात के 1:30 बजे ही पानी आ गया था शायद, 1:30-2 बजे, तो सुबह तो मैंने उनके वहां धोबी को वीडियो कॉल करके सारी सिचुएशन देखी है। ये अब पानी आया हुआ था, 4-5 फुट तक पानी आ चुका हुआ था, लेकिन
ਉਸ ਵੇਲੇ ਪਾਣੀ ਆਇਆ ਹੋਇਆ ਸੀ। ਇਹ ਕਿੰਨੇ ਵਜੇ ਦੀ ਗੱਲ ਕਰ ਰਹੇ ਹੋ ਤੁਸੀਂ?
मैं ये बात कर रही हूँ 8:30-9 बजे के बीच की बात कर रही हूँ।
ਸਵੇਰ 8:30।
पानी शायद रात को आया है। बच्चे टीचर्स ने, हाँ, टीचर्स ने बच्चे एफर्ट करके ऊपर सामान सारा पहुंचा दिया सेफली, लेकिन जब सुबह ही पता चल गया कि 8:30-9 बजे के बीच में है ना, पेरेंट्स को पता चल रहा है कि पानी आया है, पर स्कूल के टीचर्स एफर्ट कर रहे हैं, प्रिंसिपल की तरफ से कोई एफर्ट नहीं है कोई इतना। अभी हम जब 2:30-3 बजे यहाँ पहुंचे तब रेस्क्यू टीम का पता चल रहा है कि पहुंच रही है।
ਬੋਟ ਵੀ ਘੱਟ ਚੱਲ ਰਹੀਆਂ ਨੇ ਇੱਥੇ, ਬੋਟਸ ਘੱਟ ਚੱਲ ਰਹੀਆਂ। ਬੇਸਿਕਲੀ ਮਸਲਾ ਇਹੋ ਹੀ ਆ। ਤੁਸੀਂ ਇੱਥੇ ਤੁਸੀਂ ਉੱਥੇ ਪੜ੍ਹਦੇ ਹੋ?
हाँ जी। नहीं नहीं, मैं इधर का लोकल ही हूँ।
ਹਾਂ। ਅੱਛਾ, ਤੁਹਾਨੂੰ ਪਤਾ ਸੀ ਕਿ ਪਾਣੀ ਆ ਰਿਹਾ ਜਾਂ ਕੁਛ?
हाँ, पानी सुबह का आया हुआ है। हमें फ़ोन आया था यहाँ से, तो बूढ़ी से ही आया था, 2:30 बजे आया था फ़ोन।
ਹਾਂ, ਅੱਜ ਸਵੇਰ 2:30 ਵਜੇ?
तो बोल रहे थे पानी आ गया, डैम छोड़ दिया। हाँ।
सुबह 2:30 बजे आया था फोन।
ਸੁਬਹ 2:30 ਵਜੇ?
हाँ।
ਅੱਛਾ।
जी।
ਉਦੋਂ ਤੋਂ ਹੀ ਪਤਾ ਲੱਗ ਗਿਆ ਸੀ?
हाँ, हमें पता था।
ਠੀਕ ਹੈ, ਤਾਂ ਪ੍ਰਸ਼ਾਸਨ ਤੇ ਜਿਸ ਤਰ੍ਹਾਂ ਦਾ ਐਲੀਗੇਸ਼ਨ ਹੈ ਕਿ ਤਾਂ ਬੱਚਿਆਂ ਨੂੰ ਰੈਸਕਿਊ ਕਰਕੇ ਜਿਹੜੀਆਂ ਬੋਟਸ ਨੇ ਉਹ ਇਸ ਵੇਲੇ ਆ ਰਹੀਆਂ ਔਰ ਜ਼ਿਆਦਾ ਜ਼ਰੂਰਤ ਹੈ ਕਿ ਇੱਥੇ ਜਿਹੜੀਆਂ ਆਲੇ ਦੁਆਲੇ ਦੀਆਂ ਜਥੇਬੰਦੀਆਂ ਹੈਗੀਆਂ ਨੇ ਉਹ ਬੋਟਸ ਲੈ ਕੇ ਆਉਣ। ਇੱਥੇ ਕਿਸ਼ਤੀਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਬੱਚਿਆਂ ਨੂੰ ਰੈਸਕਿਊ ਕਰਨ ਦੇ ਲਈ। 3 ਤੋਂ 4 ਬੋਟ ਜਿਹੜੀਆਂ ਨੇ ਉਹ ਕਾਫੀ ਨਹੀਂ ਹੈਗੀਆਂ, ਉਹ ਹਾਲੇ ਤੱਕ ਕਾਫੀ ਨਹੀਂ ਹੈਗੀਆਂ ਔਰ ਬੋਟਸ ਦੀ ਜ਼ਿਆਦਾ ਤੋਂ ਜ਼ਿਆਦਾ ਲੋੜ ਹੈ। ਬਹੁਤ ਸਾਰੀਆਂ ਜਥੇਬੰਦੀਆਂ ਨੇ, ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਜਿਹੜੀ ਆ ਉਹਨਾਂ ਕੋਲ ਬਹੁਤ ਸਾਰੀਆਂ ਬੋਟਸ ਨੇ, ਉਹਨਾਂ ਦੇ ਰਾਹਤ ਕਾਰਜ ਜਿਹੜੇ ਨੇ ਉਹ ਸੁਲਤਾਨਪੁਰ ਲੋਧੀ ਚੱਲ ਰਹੇ ਆ। ਅਜਿਹੀਆਂ ਬਹੁਤ ਸਾਰੀਆਂ ਸੰਸਥਾਵਾਂ ਹੈਗੀਆਂ ਨੇ, ਕਿਉਂਕਿ ਇਹ Punjab ਦੇ ਵਿੱਚ ਪਹਿਲੀ ਘਟਨਾ ਤਾਂ ਹੈ ਨਹੀਂ। ਜੇਕਰ ਆਪਾਂ ਹੁਣ ਦੀ ਗੱਲ ਕਰੀਏ, ਪਿਛਲੇ 5 ਸਾਲਾਂ ਦੇ ਵਿੱਚ ਤੀਜੀ ਵਾਰ ਪਾਣੀ ਆ ਗਿਆ। 2019 ਦੇ ਵਿੱਚ ਪਾਣੀ ਆਉਂਦਾ, 23 ਚ ਆਉਂਦਾ ਔਰ ਇਸੇ ਤਰ੍ਹਾਂ ਦੇ ਨਾਲ 25 ਚ ਆਉਂਦਾ। ਬਹੁਤ ਸਾਰੇ ਪਿੰਡਾਂ ਨੇ ਤਾਂ ਆਪਣੀਆਂ ਬੋਟ ਬਣਾ ਲੀਆਂ, ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਸਾਨੂੰ ਸ਼ਾਇਦ ਮੌਕੇ ਤੇ ਕੋਈ ਰਾਹਤ ਕਾਰਜ ਜਿਹੜਾ ਹੈ ਉਹ ਨਹੀਂ ਮਿਲਣਾ, ਤਾਂ ਸਾਡੇ ਕੋਲੇ ਆਪਣੇ ਸੰਸਾਧਨ ਹੋਣੇ ਜ਼ਰੂਰੀ ਹੈ। ਇੱਥੇ ਬੋਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਥੇ ਜਲਦ ਤੋਂ ਜਲਦ, ਜਦੋਂ ਤੋਂ ਤੁਸੀਂ ਇਹ ਵੀਡੀਓ ਵੇਖ ਰਹੇ ਹੋ, ਜ਼ਿਆਦਾ ਤੋਂ ਜ਼ਿਆਦਾ ਪਹੁੰਚਾ ਦਿਓ ਲੋਕਾਂ ਤੱਕ ਸ਼ੇਅਰ ਕਰਕੇ, ਤਾਂ ਕਿ ਬੋਟ ਪਹੁੰਚ ਜਾਣ। ਜੇਕਰ ਇਹ 4 ਬੋਟ ਚੱਲਦੀਆਂ ਰਹੀਆਂ ਤਾਂ ਇਹ ਸੰਭਵ ਨਹੀਂ ਕਿ ਬੱਚਿਆਂ ਨੂੰ ਪੂਰੀ ਰਾਤ ਦੇ ਵਿੱਚ ਵੀ ਰੈਸਕਿਊ ਜਿਹੜਾ ਹੈ ਉਹ ਕੀਤਾ ਜਾ ਸਕਦਾ, ਕਿਉਂਕਿ ਬੱਚੇ ਉੱਥੇ ਪੈਨਿਕ ਵੀ ਹੈ, ਉੱਥੇ ਉਹਨਾਂ ਕੋਲ ਹਾਲੇ ਕੀ ਕੁਝ ਪਹੁੰਚਿਆ ਕੀ ਨਹੀਂ ਪਹੁੰਚਿਆ ਇਹ ਵੀ ਹਾਲੇ ਤੱਕ ਪੂਰੀ ਜਾਣਕਾਰੀ ਨਹੀਂ ਆ ਰਹੀ। ਪਰ ਪ੍ਰਸ਼ਾਸਨ ਤੇ ਜ਼ਰੂਰ ਕਿਤੇ ਨਾ ਕਿਤੇ ਸਵਾਲ ਨੇ ਕਿ ਪ੍ਰਸ਼ਾਸਨ ਨੇ ਆਪਣੀ ਬਣਦੀ ਜ਼ਿੰਮੇਵਾਰੀ ਉਸ ਢੰਗ ਦੇ ਨਾਲ ਨਹੀਂ ਨਿਭਾਈ। ਹੁਣੇ ਨੌਜਵਾਨ ਨੇ ਦੱਸਿਆ ਕਿ ਮਾਰਨਿੰਗ 2:30 ਵਜੇ, ਰਾਤ ਦੇ 2:30 ਵਜੇ ਕਹਿ ਲਓ, ਚਾਹੇ ਉਸ ਵੇਲੇ ਸਵੇਰ ਹੋ ਜਾਂਦੀ, ਉਸ ਵੇਲੇ ਪਤਾ ਲੱਗ ਗਿਆ ਸੀ ਕਿ ਪਾਣੀ ਆ ਗਿਆ। ਪਰ ਹੁਣ ਜਿਸ ਵੇਲੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਤਾਂ ਇਸ ਵੇਲੇ ਲਗਭਗ 5 ਵੱਜਣ ਵਾਲੇ ਆ ਔਰ ਹੁਣ ਤੱਕ ਵੀ ਲੋਕਾਂ ਦਾ ਇਹ ਰੰਜ ਆ ਕਿ ਪ੍ਰਸ਼ਾਸਨ ਨੇ ਉਸ ਤਰੀਕੇ ਜ਼ਿੰਮੇਵਾਰੀ ਨਹੀਂ ਨਿਭਾਈ ਜਿਸ ਤਰੀਕੇ ਹੋਣੀ ਚਾਹੀਦੀ ਸੀ। ਐਨਡੀਆਰਐਫ, ਐਸਡੀਆਰਐਫ, ਬਹੁਤ ਸਾਰੀਆਂ ਜਿਹੜੀਆਂ ਟੀਮਾਂ ਹੁੰਦੀਆਂ ਨੇ ਪ੍ਰਸ਼ਾਸਨ ਕੋਲ, ਉਹ ਆਪਣੀ ਜ਼ਿੰਮੇਵਾਰੀ ਨਿਭਾ ਸਕਦੇ ਸੀ। ਪਰ ਫਿਲਹਾਲ ਇੱਥੇ ਪ੍ਰਾਈਵੇਟ ਜਿਹੜੇ ਨੌਜਵਾਨ ਹੈਗੇ ਨੇ ਉਹ ਆਪਣੀ ਸੇਵਾ ਜ਼ਰੂਰ ਨਿਭਾ ਰਹੇ ਆ। ਸਾਹਮਣੇ ਬੋਟ ਆ ਰਹੀ ਤੁਹਾਨੂੰ ਨਜ਼ਰ ਆ ਰਹੀ ਹੋਏਗੀ, ਇਸ ਦੇ ਵਿੱਚ ਬੱਚੇ ਜਿਹੜੇ ਨੇ ਉਹ ਲੈ ਕੇ ਆ ਰਹੇ ਆ। ਦੇਖੋ, ਇਸ ਬੋਟ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆ ਉਹ ਲੋਕ ਸਵਾਰ ਨਹੀਂ ਹੋ ਸਕਦੇ। 2 ਤੋਂ 3 ਲੋਕ ਜਿਹੜੇ ਨੇ ਉਹ ਰੈਸਕਿਊ ਟੀਮ ਦੇ ਵਿੱਚੋਂ ਹੋਣਗੇ ਤੇ 6 ਤੋਂ 7 ਬੱਚੇ ਜਿਹੜੇ ਹੋਣਗੇ ਉਹ ਹੋਣਗੇ ਜਿਹੜੇ ਉਧਰੋਂ ਰੈਸਕਿਊ ਕੀਤੇ ਜਾ ਰਹੇ ਆ। ਅਪਰੋਕਸੀਮੇਟਲੀ 9 ਤੋਂ 10 ਲੋਕ ਇਸ ਕਿਸ਼ਤੀ ਦੇ ਵਿੱਚ ਬਹਿ ਸਕਦੇ ਆ ਔਰ ਉਡੀਕ ਕੀਤੀ ਜਾ ਰਹੀ ਹੈ ਮਾਪਿਆਂ ਦੇ ਵੱਲੋਂ ਕਿ ਉਹਨਾਂ ਦੇ ਬੱਚੇ ਜਲਦ ਤੋਂ ਜਲਦ ਉਸ ਮੁਸੀਬਤ ਚੋਂ ਨਿਕਲ ਕੇ ਸਾਡੇ ਹੱਥਾਂ ਦੇ ਵਿੱਚ ਆਉਣ। ਮਾਪੇ ਵੀ ਇਸ ਗੱਲ ਦਾ ਫਿਕਰ ਕਰ ਰਹੇ ਆ ਔਰ ਦੂਜੇ ਪਾਸੇ ਬਹੁਤ ਸਾਰੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਨੇ ਉਹ ਵੀ ਆਪਣਾ ਜ਼ੋਰ ਲਾ ਰਹੀਆਂ, ਪਰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ ਉਹ ਕਿਸ਼ਤੀਆਂ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਬੱਚਿਆਂ ਨੂੰ ਜਲਦ ਤੋਂ ਜਲਦ ਉੱਥੋਂ ਕੱਢਿਆ ਜਾ ਸਕੇ। ਬਹੁਤ ਸਾਰੇ ਜਿਹੜਾ ਉੱਥੋਂ ਦੇ ਟੀਚਰ ਹੈਗੇ ਨੇ, ਸਕੂਲ ਦਾ ਪ੍ਰਸ਼ਾਸਨ ਹੈ, ਉਹ ਵੀ ਬਹੁਤ ਸਾਰੇ ਉੱਥੇ ਫਸੇ ਹੋਏ ਆ। ਆਪਣੇ ਬੱਚਿਆਂ ਦੀ ਬੇਸ਼ੱਕ ਉਹ ਦੇਖਭਾਲ ਕਰ ਰਹੇ ਨੇ।
ਤਾਂ ਇਸ ਵੇਲੇ ਬੋਟ ਦੇ ਵਿੱਚ ਬੱਚਿਆਂ ਨੂੰ ਲਿਆਂਦਾ ਜਾ ਰਿਹਾ, ਰੈਸਕਿਊ ਆਪਰੇਸ਼ਨ ਇਸ ਵੇਲੇ ਚੱਲ ਰਿਹਾ ਹੈ। ਇਹ ਤਸਵੀਰਾਂ ਗੁਰਦਾਸਪੁਰ ਦੇ ਉਸ ਨਵੋਦਿਆ ਸਕੂਲ ਦੀਆਂ ਹੈਗੀਆਂ ਨੇ, ਜਿਹੜੀਆਂ ਸਵੇਰ ਦੀਆਂ ਤੁਸੀਂ ਤਸਵੀਰਾਂ ਤਾਂ ਦੇਖ ਰਹੇ ਹੋ ਕਿ ਪਾਣੀ ਆਇਆ ਹੋਇਆ ਹੈ, ਪਰ ਇਹ ਦੂਜੀ ਬੋਟ ਹੈ ਜਿਹੜੀ ਇਸ ਵੇਲੇ ਬੱਚਿਆਂ ਨੂੰ ਰੈਸਕਿਊ ਕਰ ਰਹੀ ਹੈ। ਪੂਰੇ ਦਿਨ ਦੇ ਵਿੱਚ ਚਾਰ ਬੋਟ ਦਾ ਇੰਤਜ਼ਾਮ ਹੋ ਸਕਿਆ, ਦੋ ਇੱਕ ਪਾਸਿਓਂ ਚੱਲ ਰਹੀਆਂ, ਦੋ ਦੂਜੇ ਪਾਸਿਓਂ ਚੱਲ ਰਹੀਆਂ। ਤਾਂ ਚਾਰ ਬੋਟ ਤੇ ਹੁਣ ਤੱਕ ਕਰੀਬ-ਕਰੀਬ 30 ਕੁ ਬੱਚੇ ਜਿਹੜੇ ਨੇ ਉਹ ਰੈਸਕਿਊ ਕੀਤੇ ਗਏ ਨੇ ਔਰ 350 ਬੱਚਾ ਹਾਲੇ ਵੀ ਉਡੀਕ ਦੇ ਵਿੱਚ ਹੈ ਕਿ ਉਹਨਾਂ ਕੋਲ ਕੋਈ ਪਹੁੰਚੇਗਾ। ਤਾਂ ਬੱਚੇ ਪਹੁੰਚ ਚੁੱਕੇ ਆ, ਛੋਟੇ ਛੋਟੇ ਬੱਚੇ ਆ, ਨਿੱਕੀਆਂ ਕਲਾਸਾਂ ਦੇ ਬੱਚੇ ਆ।
ਭਾਈ, ਰੱਸਾ ਫੜ ਦਿਓ ਲਾ ਦੀ।
ਤਾਂ ਜੈਕਾਰੇ ਲਾਉਂਦੇ ਆ ਰਹੇ ਨੇ ਬੱਚੇ। ਤਾਂ ਇਹ ਰੈਸਕਿਊ ਕਰ ਰਹੇ ਆ, ਖਾਲਸਾ ਏਡ ਦੀ ਟੀਮ ਰੈਸਕਿਊ ਕਰਕੇ ਲੈ ਕੇ ਆਈ ਆ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਤਿੰਨ ਜਿਹੜੇ ਨੇ ਰੈਸਕਿਊ ਟੀਮ ਦੇ ਮੈਂਬਰ ਨੇ ਔਰ ਬਾਕੀ ਬੱਚੇ ਨੇ। ਇਹਦੇ ਵਿੱਚ ਕਰੀਬ 4, 6, 10 ਕੁ ਬੱਚੇ ਨੇ। 10 ਬੱਚੇ ਇਸ ਬੋਟ ਦੇ ਵਿੱਚ ਰੈਸਕਿਊ ਕਰਕੇ ਲਿਆਂਦੇ ਆ ਔਰ ਉਹਨਾਂ ਨੂੰ ਇੱਕ ਗੁਰੂ ਘਰ ਦੇ ਵਿੱਚ ਰੱਖਿਆ ਜਾਏਗਾ, ਗੁਰੂ ਘਰ ਦੇ ਵਿੱਚ ਰੱਖਿਆ ਜਾਏਗਾ। ਤਾਂ ਆ ਆ ਗਏ ਬੱਚੇ। ਇਹ ਤੁਹਾਡਾ ਬੱਚਾ ਜੀ? ਤਾਂ ਇਹ ਦੇਖੋ ਕਿ 10 ਬੱਚੇ ਜਿਹੜੇ ਨੇ ਇਸ ਵੇਲੇ ਰੈਸਕਿਊ ਕੀਤੇ ਆ।
ਹਾਂਜੀ ਭਾਜੀ, ਅਸੀਂ ਕਿਹੜਾ ਕਿੱਥੇ ਦੇਣ ਹੈਗੇ ਆ। ਇੰਨਾ ਸ਼ੁਕਰ ਆ ਸਾਡੇ ਬੱਚੇ ਚਲੋ ਸੋਹਣੇ ਪੁੱਤਰ।
ਇਹ ਤੁਹਾਡਾ ਬੱਚਾ ਜੀ?
ਨਹੀਂ, ਮੇਰਾ ਆ ਰਿਹਾ ਬੇਟਾ।
ਤਾਂ ਮਾਪੇ ਆਪਣੇ ਬੱਚਿਆਂ ਦੀ ਉਡੀਕ ਕਰ ਰਹੇ ਸੀ, ਤਾਂ ਹੁਣ ਫਾਈਨਲੀ ਕੁਝ ਮਾਪਿਆਂ ਦੇ ਹੱਥ ਉਹਨਾਂ ਦੇ ਬੱਚੇ ਪਹੁੰਚੇ ਆ, ਠੀਕ ਠਾਕ ਪਹੁੰਚੇ ਆ। ਔਰ ਬੱਚਿਆਂ ਦੀ
ਆਪਣੇ ਨੂੰ ਨਾ ਦੇਖੋ, ਬਾਕੀਆਂ ਨੂੰ ਵੀ ਫੜੋ।
ਬੇਟਾ, ਠੀਕ ਹੋ ਤੁਸੀਂ?
ਹਾਂਜੀ, ਹਾਂਜੀ।
ਉੱਥੇ ਡਰ ਲੱਗ ਰਿਹਾ ਸੀ?
ਹਾਂਜੀ।
ਕਿ ਕਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ ਆਲੇ ਦੁਆਲੇ? ਕਿੰਨਾ ਕੁ ਪਾਣੀ ਸਕੂਲ ਦੇ ਅੰਦਰ?
ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ?
ਹਾਂਜੀ।
ਟੀਚਰ ਵੀ ਫਸੇ ਹੋਏ ਨੇ ਤੁਹਾਡੇ ਕੋਲ?
ਹਾਂਜੀ।
ਕੁਝ ਖਾਣ ਨੂੰ ਮਿਲਿਆ ਉੱਥੇ?
ਹਾਂਜੀ, ਹਾਂਜੀ।
ਕੁਝ ਹੁਣ ਤੱਕ ਮਤਲਬ ਠੀਕ ਰਹੇ ਹੋ ਤੁਸੀਂ?
ਹਾਂਜੀ।
ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ, ਨਹੀਂ।
ਚਲੋ, ਤੁਹਾਡੇ ਮਾਪੇ ਵੇਟ ਕਰ ਰਹੇ ਆ, ਤੁਸੀਂ ਪਹੁੰਚੋ ਉਹਨਾਂ ਕੋਲ। ਤਾਂ ਇਹ ਦੇਖੋ ਕਿ ਆਪਣੇ ਬੱਚਿਆਂ ਨੂੰ ਲੈਣ ਦੇ ਵਾਸਤੇ ਮਾਪੇ ਜਿਹੜੇ ਨੇ ਉਹ ਬੜੇ ਬੇਸਬਰ ਨੇ ਕਿ ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਕੋਲ ਪਹੁੰਚਣ। ਤਾਂ ਦੇਖੋ, ਕੀ ਹਾਲ ਆ? ਠੀਕ ਹੋ?
ਹਾਂਜੀ।
ਠੀਕ ਠਾਕ ਪਹੁੰਚ ਗਏ?
ਹਾਂਜੀ।
ਆ ਕੀ ਲੈ ਕੇ ਆਏ ਇਹਦੇ ਚ?
ਇਹ ਕਿਤਾਬਾਂ ਪੇਪਰ ਚ ਪੜ੍ਹਨ ਵਾਸਤੇ। ਪੇਪਰ ਹੈ ਹੁਣ ਤੇ ਬੁੱਕਸ ਤੇ ਬੋਟਲ ਹੈ।
ਅੱਛਾ ਅੱਛਾ, ਤੇ ਬੈਗ ਤੁਹਾਡੇ ਉੱਥੇ ਰੱਖ ਲਏ ਗਏ ਸਕੂਲ ਚ?
ਹਾਂਜੀ।
ਉਹ ਉੱਥੇ ਹੀ ਰੱਖ ਲਏ। ਤਾਂ ਕਦੋਂ ਪਤਾ ਲੱਗ ਗਿਆ ਸੀ ਕਿ ਪਾਣੀ ਆ ਗਿਆ?
ਸਰ, ਰਾਤੀ ਹਿੰਦੀ ਸੋ ਗਈ ਸੀ, ਸਵੇਰੇ ਅਚਾਨਕ ਹੀ ਆਇਆ ਪਾਣੀ।
ਸਵੇਰੇ ਅਚਾਨਕ ਹੀ ਆ ਗਿਆ?
ਹਾਂਜੀ।
ਤੇ ਵੈਸੇ ਖਾਣ ਪੀਣ ਨੂੰ ਮਿਲਿਆ ਉੱਥੇ ਸਭ ਕੁਝ?
ਹਾਂਜੀ।
ਤੁਹਾਡੇ ਟੀਮ ਮਾਪਿਆਂ ਨਾਲ ਗੱਲ ਹੋਈ ਇਸ ਵੇਲੇ ਫੋਨ ਤੇ ਕੋਈ?
ਹਾਂਜੀ, ਹੋ ਗਏ।
ਮਿਲ ਗਏ? ਤੁਹਾਡੇ ਮਾਪੇ ਆਏ ਹੋਏ ਆ?
ਹਾਂਜੀ।
ਚਲੋ ਠੀਕ ਆ, ਸ਼ਾਬਾਸ਼, ਪਹੁੰਚੋ। ਤਾਂ ਆਹ ਦੇਖੋ, ਤਾਂ ਬੱਚਿਆਂ ਨੂੰ ਬਕਾਇਦਾ ਤੌਰ ਤੇ ਟੀਮ ਜਿਹੜੀ ਹੈ ਉਹ ਰੈਸਕਿਊ ਕਰਕੇ ਲੈ ਕੇ ਆਈ ਆ ਔਰ ਮਾਪੇ ਜਿਹੜੇ ਨੇ ਆਪਣੇ ਬੱਚਿਆਂ ਨੂੰ ਲਿਜਾਣ ਦੇ ਲਈ ਬੇਸਬਰ ਸੀਗੇ। ਔਰ ਇਸ ਵੇਲੇ ਜਿਵੇਂ ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕੀਤਾ ਸੀ ਕਿ ਬੱਚਿਆਂ ਨੂੰ ਬਕਾਇਦਾ ਤੌਰ ਤੇ ਕਿ ਬਕਾਇਦਾ ਤੌਰ ਤੇ ਬੱਚਿਆਂ ਨੂੰ ਇੱਕ ਗੁਰੂ ਘਰ ਦੇ ਵਿੱਚ ਰੱਖਿਆ ਜਾਣਾ ਹੈ ਔਰ ਉਸ ਤੋਂ ਬਾਅਦ ਬੱਚਿਆਂ ਨੂੰ ਮਾਪਿਆਂ ਦੇ ਸਪੁਰਦ ਕੀਤਾ ਜਾਣਾ ਹੈ। ਤਾਂ ਬੋਟ ਵਾਪਸ ਜਿਹੜੀ ਹੈ ਉਹ ਚੱਲ ਪਈ ਹੈ। ਕੁਝ ਨੌਜਵਾਨ ਜਿਹੜੇ ਖਾਲਸਾ ਏਡ ਦੇ ਹੈਗੇ ਨੇ, ਇਸ ਰਾਹਤ ਕਾਰਜ ਦੇ ਵਿੱਚ ਲੱਗੇ ਹੋਏ ਆ। ਦੁਬਾਰਾ ਇੱਕ ਬੋਟ ਸਕੂਲ ਦੇ ਵੱਲ ਨੂੰ ਚੱਲੀ ਆ ਔਰ ਬੱਚਿਆਂ ਨੂੰ ਰੈਸਕਿਊ ਕਰਨ ਦਾ ਜਿਹੜਾ ਇਹ ਸਿਲਸਿਲਾ ਹੈ, ਇਹ ਦੇਰ ਰਾਤ ਤੱਕ ਚੱਲ ਸਕਦਾ ਹੈ, ਪਰ ਖਾਲਸਾ ਏਡ ਦੀ ਟੀਮ ਜਿਹੜੀ ਹੈ ਉਹ ਇਸ ਕਾਰਜ ਦੇ ਵਿੱਚ ਲੱਗੀ ਹੋਈ ਹੈ।